ਬੰਨ ਕੇ ਰੱਖ।
ਓਏ ਆਹ ਕੂਲ।
ਕੀਤਾ ਕਿਉਂ ਨਹੀਂ ਦਾ ਬਹੁਤ ਚੱਲ। ਕਿਹੜਾ ਪਿਸਤੌਲ, ਕਿਹੜਾ
ਉੱਥੇ ਲਿਆ, ਉਹਦੇ ਲਾਗੇ ਲਿਆ, ਉੱਥੇ ਲਿਆ।
ਕੱਢ ਪਿਸਤੌਲ ਹੁਣ। ਭਾਈ, ਨਕਲੀ ਪਿਸਤੌਲ।
ਇਹ ਨੌਜਵਾਨ ਕਹਿ ਰਿਹਾ ਹੈ ਕਿ ਪਿਸਤੌਲ ਨਕਲੀ ਸੀ, ਪਰ ਲੁੱਟ ਦੀ ਕੋਸ਼ਿਸ਼ ਤਾਂ ਅਸਲੀ ਸੀ। ਲੋਕਾਂ ਤੋਂ ਕੁੱਟ ਖਾ ਰਹੇ ਇਹਨਾਂ ਨੌਜਵਾਨਾਂ ਤੇ ਇਲਜ਼ਾਮ ਨੇ ਕਿ ਇਹਨਾਂ ਨੇ ਕੁੜੀ ਤੋਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ। ਤਸਵੀਰਾਂ ਗੁਰਦਾਸਪੁਰ ਦੇ ਪਿੰਡ ਨੱਤ ਨੇੜੇ ਦੀਆਂ ਨੇ, ਜਿੱਥੇ ਸਕੂਟਰੀ ਤੇ ਮਾਮਾ ਤੇ ਭਾਣਜੀ ਜਾ ਰਹੇ ਸਨ। ਦਿਨ ਦਹਾੜੇ ਦੋ ਨੌਜਵਾਨਾਂ ਨੇ ਪਿਸਤੌਲ ਦੀ ਨੋਕ ਤੇ ਲੁੱਟਣ ਦੀ ਕੋਸ਼ਿਸ਼ ਕੀਤੀ, ਪਰ ਕੁੜੀ ਨੇ ਦਲੇਰੀ ਦਿਖਾਈ, ਲੁਟੇਰਿਆਂ ਨਾਲ ਹੱਥੋਂ ਪਾਈ ਹੋਈ ਅਤੇ ਇੰਨੇ ਨੂੰ ਸਥਾਨਕ ਲੋਕ ਵੀ ਉੱਥੇ ਪਹੁੰਚ ਗਏ। ਦੋਵਾਂ ਲੁਟੇਰਿਆਂ ਨੂੰ ਫੜਿਆ ਗਿਆ, ਪਿਸਤੌਲ ਵੀ ਬਰਾਮਦ ਕਰ ਲਿਆ ਗਿਆ ਅਤੇ ਥਾਣਾ ਰੰਗੜ ਨੰਗਲ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਥਾਨਕ ਲੋਕ ਲੁਟੇਰਿਆਂ ਨੂੰ ਕੁੱਟ ਰਹੇ ਨੇ। ਇਹਨਾਂ ਨੌਜਵਾਨਾਂ ਤੇ ਇਲਜ਼ਾਮ ਨੇ ਕਿ ਇਹਨਾਂ ਨੇ ਲੁੱਟ ਦੀ ਕੋਸ਼ਿਸ਼ ਕੀਤੀ ਹੈ। ਵੈਸੇ ਕੋਈ ਪਹਿਲੀ ਦਫਾ ਨਹੀਂ ਹੈ, Punjab ਦੇ ਵੱਖ-ਵੱਖ ਹਿੱਸਿਆਂ ਤੋਂ ਅਜਿਹੀਆਂ ਤਸਵੀਰਾਂ ਆਉਂਦੀਆਂ ਨੇ ਜਿੱਥੇ ਨੌਜਵਾਨਾਂ ਵੱਲੋਂ ਲੁੱਟ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਨੌਜਵਾਨ ਕਹਿ ਰਹੇ ਨੇ ਕਿ ਉਹਨਾਂ ਦੇ ਕੋਲ ਅਸਲੀ ਪਿਸਤੌਲ ਨਹੀਂ ਸੀ।
ਭਾਈ, ਨਕਲੀ ਪਿਸਤੌਲ। ਭਾਈ, ਨਕਲੀ ਪਿਸਤੌਲ। ਬੰਨ ਕੇ ਰੱਖ।
ਓਏ ਆਹ ਕੂਲ।
ਕੀਤਾ ਕਿਉਂ ਨਹੀਂ ਦਾ ਬਹੁਤ ਚੱਲ। ਕਿਹੜਾ ਪਿਸਤੌਲ, ਕਿਹੜਾ ਪਿਸਤੌਲ ਨਹੀਂ ਆ।
ਉੱਥੇ ਲਿਆ, ਉਹਦੇ ਲਾਗੇ ਲਿਆ, ਉੱਥੇ ਲਿਆ।
ਕਿਹੜਾ ਪਿਸਤੌਲ ਵਿਖਾਇਆ? ਚੱਲ, ਕੱਢ ਪਿਸਤੌਲ ਹੁਣ। ਕੱਢ।